ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ FAZILKA ਪੁਲਿਸ ਵੱਲੋਂ ਲਗਾਤਾਰ ਸਫਲਤਾ ਹਾਸਲ ਕੀਤੀ ਜਾ ਰਹੀ ਹੈ। ਇਸ ਸਬੰਧ ਵਿੱਚ ਅੱਜ ਜ਼ਿਲ੍ਹਾ FAZILKA ਪੁਲਿਸ ਮੁਖੀ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਡੀ ਮਾਤਰਾ ਵਿੱਚ ਹੈਰੋਇਨ ਬਰਾਮਦ ਕੀਤੀ ਅਤੇ ਹੈਰੋਇਨ ਲਿਆਉਣ ਵਾਲੇ ਦੋ ਵਿਅਕਤੀਆਂ ਨੂੰ ਵੀ ਕਾਬੂ ਕੀਤਾ ਗਿਆ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਕਿਹਾ ਕਿ ਲੋਕ ਪੁਲਿਸ ਦਾ ਸਾਥ ਦੇ ਰਹੇ ਹਨ ਅਤੇ ਉਹ ਆਸ ਕਰਦੇ ਹਨ ਕਿ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹਿਣਗੇ ਅਤੇ ਪੰਜਾਬ ਵਿੱਚ ਜੋ ਨਸ਼ਿਆਂ ਦੀ ਮਾਰ ਸੀ, ਉਸ ਨੂੰ ਖਤਮ ਲਗਭਗ ਕਰ ਦਿੱਤਾ ਗਿਆ ਹੈ ਤੇ ਕੋਈ ਰਹਿੰਦ ਖੂੰਹਦ ਰਹਿ ਗਈ ਹੈ ਤਾਂ ਉਸ ਨੂੰ ਵੀ ਜਲਦੀ ਖਤਮ ਕਰ ਦਿੱਤਾ ਜਾਵੇਗਾ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਓਕੇ, ਹਾਂਜੀ ਸਰ।
ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਪਾਂ ਲਹਿਰ ਸ਼ੁਰੂ ਕੀਤੀ ਆ, ਉਹ ਬੜੀ ਸਕਸੈਸਫੁਲ ਵੇ ਨਾਲ ਉਹ ਜਿਹੜੀ ਆਪਾਂ ਨੇ ਕੰਟੀਨਿਊ ਕਰ ਰਹੇ ਹਾਂ ਉਹਨੂੰ। ਉਹਦੇ ਵਿੱਚ ਪਬਲਿਕ ਵੱਲੋਂ ਬੜਾ ਜਿਹੜਾ ਵਧੀਆ ਸਪੋਰਟ ਮਿਲ ਰਹੀ ਆ। ਪਬਲਿਕ ਬਿਲਕੁਲ ਸ਼ਰੇਆਮ ਵਿਦਆਊਟ ਐਨੀ ਹੈਜੀਟੇਸ਼ਨ ਸਾਨੂੰ ਦੱਸ ਰਹੀ ਹੈ ਕਿ ਕਿਤੇ ਵੀ ਕੋਈ ਇਨਫੋਰਮੇਸ਼ਨ ਹੁੰਦੀ, ਸਾਨੂੰ ਦਿੰਦੇ ਆ। ਉਹਦੇ 'ਚ ਹੀ ਕੱਲ੍ਹ ਸਾਡੇ ਵੱਲੋਂ CIA staff ਵੱਲੋਂ ਇੱਕ ਬਹੁਤ ਵਧੀਆ ਇਨਪੁਟ ਬੇਸਡ ਆਪਰੇਸ਼ਨ ਕੀਤਾ ਗਿਆ ਸੀਗਾ। ਉਹਦੇ ਵਿੱਚ ਕਰੀਬ ਅਸੀਂ 1 ਕਿਲੋ 20 ਗ੍ਰਾਮ ਜਿਹੜੀ ਹੈਰੋਇਨ ਫੜੀ ਆ। ਦੋ ਬੰਦੇ ਉਹਦੇ ਵਿੱਚ ਅਸੀਂ ਅਰੈਸਟ ਕੀਤੇ, ਇੱਕ ਗੁਰਮੀਤ ਸਿੰਘ, ਇੱਕ ਸੁਰਜੀਤ ਸਿੰਘ ਸੀਗਾ। ਇੱਕ ਅਜਨਾਲੇ ਦਾ ਸੀ, ਇੱਕ ਰਾਜਾ ਸਾਂਸੀ ਦਾ ਸੀਗਾ। ਇਹਨੂੰ ਬੱਗੇ ਕੇ ਮੋੜ ਤੋਂ ਜਿਹੜਾ ਆਪਾਂ ਇੰਟਰਸੈਪਟ ਕਰਕੇ ਤੇ ਜਦੋਂ ਚੈੱਕ ਵਗੈਰਾ ਕੀਤਾ ਤੇ ਇਹਨਾਂ ਕੋਲੋਂ 1 ਕਿਲੋ 20 ਗ੍ਰਾਮ ਜਿਹੜੀ ਸਾਨੂੰ ਹੈਰੋਇਨ ਮਿਲੀ। ਇੱਕ ਇਹਨਾਂ ਕੋਲ ਸਕਾਰਪੀਓ ਗੱਡੀ ਸੀਗੀ। ਸੋ ਅਸੀਂ ਇਹਨਾਂ ਨੂੰ ਮੁਕੱਦਮੇ ਦੇ ਵਿੱਚ ਗ੍ਰਿਫਤਾਰ, ਇਹਨਾਂ ਦੇ FIR ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ। ਹੁਣ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਇਹਦਾ ਫੋਨ ਵੀ ਸਾਡੇ ਕੋਲ ਆਇਆ, ਉਸ ਤੋਂ ਅਸੀਂ ਫਰਦਰ ਜਿਹੜੀ ਵਗੈਰਾ ਜੋ ਸਾਡੀ ਲਿੰਕੇਜਸ ਹੁੰਦੀਆਂ, ਉਹਦੇ ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਆਸ ਹੈ ਕਿ ਜਿਹੜਾ ਇਹਦੇ ਵਿੱਚ ਹੋਰ ਬ੍ਰੇਕ ਥਰੂ ਹੋਵਾਂਗੇ। ਨਾਲ ਹੀ ਕੱਲ੍ਹ ਸਾਡੇ ਵੱਲੋਂ ਇੱਕ ਇਹ ਪਿੰਡਾਂ ਦੇ ਵਿੱਚ ਅਰਨੀ ਵਾਲਾ, ਕਮਾਲ ਵਾਲਾ, ਟਾਹਲੀਵਾਲ ਜੱਟਾਂ, ਹੋਰ ਇਹ ਪਿੰਡਾਂ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਜਿਹੜਾ ਉਹ ਚਲਾਇਆ ਸੀਗਾ। ਉਹਦੇ ਅਧੀਨ ਸਾਨੂੰ ਇੱਕ ਬਹੁਤ ਵਧੀਆ ਜਿਹੜੀ ਸਾਨੂੰ ਪ੍ਰਾਪਤੀ ਹੋਈ। ਜਿਹੜਾ ਕਮਾਲ ਵਾਲਾ ਸੀ, ਉੱਥੋਂ ਅਸੀਂ ਇੱਕ ਜਿਹੜਾ ਮਦਨ ਲਾਲ, ਉਹਦੇ ਅਸੀਂ ਉਹਨਾਂ ਦੇ ਘਰ ਦੇ ਵਿੱਚੋਂ ਉਹਨੂੰ ਜਿਹੜਾ ਉੱਥੋਂ ਗ੍ਰਿਫਤਾਰ ਕੀਤਾ। ਉਹਦੇ ਕੋਲੋਂ ਸਾਨੂੰ ਕਰੀਬ 23,000 ਜਿਹੜੀ 100 ਪ੍ਰੈਗਾਬਲਿਨ ਜਿਹੜੀ ਉਹ ਰਿਕਵਰ ਕੀਤੀ, ਨਾਲ ਜਿਹੜਾ 300 ਜਿਹੜੀਆਂ ਉਹ ਲੂਜ਼ ਜਿਹੜੀਆਂ ਗੋਲੀਆਂ ਸੀਗੀਆਂ। ਸੋ ਇਸ ਦੇ ਨਾਲ ਹੀ ਅਸੀਂ ਕੱਲ੍ਹ ਚ ਹੀ ਅਸੀਂ ਕਰੀਬ ਨੌ ਬੰਦੇ ਜਿਹੜੇ NDPS act ਅਧੀਨ ਦਰਜ ਕੀਤੇ, ਜਿਨ੍ਹਾਂ ਦੇ ਵਿੱਚੋਂ ਸਮਾਲ ਰਿਕਵਰੀ ਵੀ ਹੈ, ਹੈਵੀ ਵੀ ਹੈ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਜਿਹੜਾ ਆਪਰੇਸ਼ਨ ਹੈ ਅਗੇਂਸਟ, ਜਿਹੜਾ ਡਰਾਈਵ ਹੈ ਅਗੇਂਸਟ ਡਰੱਗ, ਉਹ ਜਿਹੜਾ ਸਾਨੂੰ ਬੜਾ ਵਧੀਆ ਤਰੀਕੇ ਨਾਲ ਚੱਲ ਰਿਹਾ ਵਾ। ਪਬਲਿਕ ਵੱਲੋਂ ਜਿਹੜਾ ਪੂਰੀ ਸਪੋਰਟ ਮਿਲ ਰਹੀ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹਦੇ ਵਿੱਚ ਕੋਈ ਵੀ ਜਿਹੜਾ ਪਬਲਿਕ ਮਾਧਿਅਮ ਤੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਅਸੀਂ ਮਟੀਰੀਅਲਾਈਜ਼ ਕਰਦੇ ਹਾਂ।
ਕੋਈ ਵੀ ਜਿਹੜਾ ਇਨਫੋਰਮੇਸ਼ਨ ਦੇਣ ਤੋਂ ਜਿਹੜਾ ਉਹ ਬਿਲਕੁਲ ਨਾ ਝੱਕੇ। ਪੰਜਾਬ ਸਰਕਾਰ ਵੱਲੋਂ ਇੱਕ ਬੜਾ ਵਧੀਆ ਸੇਫ ਪੰਜਾਬ ਐਪ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦਾ ਨੰਬਰ ਹੈ 9779100200, 97791 00220। ਇਹ ਐਪ ਇੱਕ ਇਸ ਤਰ੍ਹਾਂ ਦਾ ਵਾ ਕਿ ਇਹਦੇ ਵਿੱਚ ਜਿਹੜਾ ਕਾਲਰ ਹੋਊਗਾ, ਜਿਹੜਾ ਇੱਥੇ ਇਨਫੋਰਮੇਸ਼ਨ ਦਿੰਦਾ, ਉਹਦਾ ਕੋਈ ਆਇਡੈਂਟੀਟੀ ਨਹੀਂ ਜਾਂਦੀ, ਉਹਦਾ ਫੋਨ ਨੰਬਰ ਉੱਥੇ ਡਿਸਪਲੇ ਹੀ ਨਹੀਂ ਹੁੰਦਾ। ਸੋ ਇਸ ਕਰਕੇ ਜਿਹੜਾ ਲੋਕਾਂ ਨੂੰ ਡਰ ਹੁੰਦਾ ਕਿ ਸਾਡਾ ਕੋਈ ਨਾਂ ਦੇ ਦੇ ਦੇਗਾ, ਜਿਹੜੇ ਬੰਦੇ ਆਪਾਂ ਫੜਦੇ ਹਾਂ ਉਹਨਾਂ ਤੱਕ ਇਹ ਆ ਜਾਊਗਾ ਵੀ ਇਸ ਬੰਦੇ ਨੇ ਇਤਲਾਹ ਦਿੱਤੀ, ਉਹ ਬਿਲਕੁਲ ਨਿਧੜਕ ਹੋ ਕੇ ਜਿਹੜਾ ਸਾਨੂੰ ਇਹ ਦੱਸ ਸਕਦੇ ਆ। ਇਹ ਐਪ ਬਿਲਕੁਲ ਸਿਕਿਉਰਡ ਹੈ, ਕਿਸੇ ਪਾਸਿਓਂ ਵੀ ਇਹਦੇ ਬੰਦੇ ਦੀ ਲੀਕੇਜ ਨਹੀਂ ਹੁੰਦੀ ਕਿ ਕਿਹਨੇ ਕਾਲ ਕੀਤੀ। ਸੋ ਇਸ ਤਰ੍ਹਾਂ ਕਰਕੇ ਜਿਹੜਾ ਐਪ ਹੈ ਬਹੁਤ ਵਧੀਆ, ਇਹਨੂੰ ਵੀ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਵੱਧ ਤੋਂ ਵੱਧ। ਇਹ 'ਤੇ ਜਿਹੜੀ ਸਾਨੂੰ ਜੋ ਫੈਕਚੁਅਲ ਹੋਵੇ ਉਹੀ ਜਿਹੜੀ ਕਰੋ, ਜਿਹੜੀ ਇਨਫੋਰਮੇਸ਼ਨ ਦਿਓ। ਕਈ ਵਾਰੀ ਸਾਨੂੰ ਥੋੜ੍ਹੀਆਂ ਕੰਪਲੇਂਟਸ ਆ ਜਾਂਦੀਆਂ ਜਿਹੜੀਆਂ ਕਿ ਮਤਲਬ ਕਿ ਮਟੀਰੀਅਲਾਈਜ਼ ਨਹੀਂ ਹੋ ਪਾਉਂਦੀਆਂ। ਸੋ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਤੇ ਸਾਨੂੰ ਸਹੀ ਇਨਫੋਰਮੇਸ਼ਨ ਦਿੱਤੇ ਜਾਂ ਸਾਡੀ ਮਿਨੀਮਮ ਜਿਹੜੀ ਇੱਕ ਪਾਸੇ ਐਨਰਜੀ ਲੱਗੇ ਕਿ ਅਸੀਂ ਉਹ ਸਾਨੂੰ ਉਹਨੂੰ ਅਸੀਂ ਬੰਦੇ ਨੂੰ ਸਹੀ ਤਰੀਕੇ ਨਾਲ ਉਹਦੇ ਤੇ ਐਕਸ਼ਨ ਕਰ ਸਕੀਏ।
ਸਰ, ਜਿਹੜੇ ਹੈਰੋਇਨ ਸਮੇਤ ਦੋ ਦੋਸ਼ੀ ਫੜੇ ਗਏ, ਕਿੱਥੋਂ ਦੇ ਰਹਿਣ ਵਾਲੇ ਆ ਤੇ ਇਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਹੈ ਤੇ ਪਹਿਲਾਂ ਇਹਨਾਂ ਦਾ ਕੋਈ ਮੁਕੱਦਮਾ ਦਰਜ ਹੈ?
ਵੇਖੋ ਵੇਖੋ, ਇਹ ਅਜਨਾਲਾ ਦੇ ਨੇ, ਇੱਕ ਅਜਨਾਲਾ ਦੇ, ਇੱਕ ਅੰਮ੍ਰਿਤਸਰ ਦਾ, ਇੱਕ ਰਾਜਾ ਸਾਂਸੀ ਦਾ ਵਾ। ਗੁਰਮੀਤ ਸਿੰਘ ਪੁੱਤਰ ਤਰਸੇਮ ਸਿੰਘ, ਪੰਜਗਰਾਈ ਥਾਣਾ ਅਜਨਾਲਾ ਦਾ ਵਾ। ਸੁਰਜੀਤ ਸਿੰਘ ਪੁੱਤਰ ਸੁਖਦੇਵ ਸਿੰਘ, ਇਹ ਹਰਸਾ ਛੀਨਾ ਥਾਣਾ ਰਾਜਾ ਸਾਂਸੀ ਦਾ। ਇਹਨਾਂ ਦੇ ਖਿਲਾਫ ਪਹਿਲਾਂ ਜਿਹੜਾ ਨਾ ਇਹ ਦੋਨੇ ਜਿਹੜੇ ਬੰਦਿਆਂ ਦੇ ਖਿਲਾਫ ਕੋਈ ਮੁਕੱਦਮਾ ਨਹੀਂ ਅਜੇ ਤੱਕ ਦਰਜ ਜੀ।
ਤੇ ਸਰ, ਹੈਰੋਇਨ ਆਈ ਕਿੱਥੋਂ ਸੀ ਤੇ ਜਾਣੀ ਕਿੱਥੇ ਸੀ?
ਵੇਖੋ, ਇਹ ਇਹਨਾਂ ਨੂੰ ਜਿਹੜੀ ਡ੍ਰੌਪਿੰਗ ਹੋਈ ਹੈ, ਡ੍ਰੌਪਿੰਗ ਦੇ ਵਿੱਚ ਇਹ ਬੱਗੇ ਕੇ ਮੋੜ ਤੋਂ ਉੱਥੋਂ ਮਿਲੀ ਇਹਨਾਂ ਨੂੰ, ਥੋੜਾ ਉੱਥੋਂ ਹਟ ਕੇ ਮਿਲੀ ਹੈ ਜਿੱਥੋਂ ਹੀ ਫੜਿਆ। ਹੁਣ ਅਸੀਂ ਇਹਨਾਂ ਤੋਂ ਜਿਹੜਾ ਕਰ ਰਹੇ ਹਾਂ ਵੀ ਇਹਦਾ ਬੇਸਿਕਲੀ ਇਹ ਓਰੀਜਨੇਟ ਕਿੱਥੋਂ ਹੋਈ ਹੈ, ਉੱਤੇ ਸਾਡਾ ਵਰਕ ਚੱਲ ਰਿਹਾ, ਅਸੀਂ ਉਹਦੇ ਬਾਰੇ ਵੀ ਤੁਹਾਨੂੰ ਦੱਸਦਾ।
ਦੋ ਦੋਸ਼ੀਆਂ ਦਾ ਆਪਸ ਵਿੱਚ ਕੋਈ ਰਿਸ਼ਤਾ ਵੀ ਹੈਗਾ?
ਨਹੀਂ, ਰਿਸ਼ਤਾ ਨਹੀਂ ਇਹਨਾਂ ਦਾ ਕੋਈ ਵੀ ਆਪਸ 'ਚ, ਬਸ ਯਾਰ ਦੋਸਤੀ ਨੇ।
ਸਰ, ਕਹਿ ਸਕਦੇ ਹਾਂ ਕਿ ਅਜਨਾਲਾ ਤੋਂ FAZILKA ਦਾ ਨਸ਼ੇ ਦਾ ਨੈਟਵਰਕ ਜਿਹੜਾ ਵੱਡਾ ਚੱਲ ਰਿਹਾ ਸੀ?
ਨਹੀਂ ਨਹੀਂ, ਵੇਖੋ, ਇਹ ਰਹਿਣ ਵਾਲੇ ਉਧਰ ਆ। ਅਜੇ ਤੱਕ ਜਿਹੜਾ ਸਾਨੂੰ ਥਰਡ ਬੰਦਾ ਨਾ ਉਹਦੇ 'ਚ ਅਸੀਂ ਲੱਗੇ ਹੋਏ ਉਹਦੇ ਪਿੱਛੇ, ਫਿਰ ਸਾਨੂੰ ਪਤਾ ਲੱਗੇਗਾ ਵੀ ਐਕਚੁਅਲੀ ਇਹਦਾ ਰੂਟ ਕੀ ਬਣਦਾ ਵਾ।
ਸਰ, ਫੜਨ ਤੋਂ ਬਾਅਦ ਕਈ ਵਾਰੀ ਮੁੱਢਲੀ ਪੁੱਛਗਿੱਛ ਵਿੱਚ ਪੁਲਿਸ ਜਦੋਂ ਪੁੱਛਦੀ ਹੈ ਤਾਂ ਉਹਨਾਂ ਦੀ ਗੱਲ ਸਾਹਮਣੇ ਆਉਂਦੀ ਹੈ, ਹੁਣ ਤੱਕ ਕੋਈ ਅਜਿਹੀ ਗੱਲ ਸਾਹਮਣੇ ਆਈ?
ਨਹੀਂ, ਅਜੇ ਤੱਕ ਉਦਾਂ ਦੀ ਲੱਗ ਨਹੀਂ ਰਹੀ, ਪਰ ਇਹ ਡੈਡ ਡ੍ਰੌਪ ਹੁੰਦਾ ਕਈ ਵਾਰੀ, ਉਹਦਾ ਅੱਗੇ ਡਿਵੈਲਪ ਨਹੀਂ ਹੁੰਦਾ, ਲੇਕਿਨ ਅਸੀਂ ਉੱਤੇ ਕਰ ਰਹੇ ਕੰਮ।
ਇਹ FAZILKA ਬਾਰਡਰ ਹੀ ਹੈ ਜੀ?
ਵੇਖੋ, ਅਜੇ ਤੱਕ ਉਹ ਜਿਹੜਾ ਥਰਡ ਬੰਦਾ ਜਿਹੜਾ ਨੈਕਸਟ ਇਹਨਾਂ ਦਾ ਅੱਗੇ ਹੈ, ਉਹਦੇ ਤੱਕ ਅਸੀਂ ਪਹੁੰਚ ਕਰ ਰਹੇ ਹਾਂ, ਫਿਰ ਉਹ ਤੋਂ ਪਤਾ ਲੱਗੂਗਾ ਵੀ ਐਕਚੁਅਲੀ ਕਿੱਥੋਂ ਆਈ ਹੈ।
ਇਹ ਸਰ ਕੋਰੀਅਰ ਸੀ?
ਇਹ ਕੋਰੀਅਰ ਵੀ ਕਹਿ ਸਕਦੇ ਇਹਨਾਂ ਨੂੰ, ਹਾਂ।
ਪਹਿਲੀ ਵਾਰੀ ਕਰ ਰਹੇ ਸੀ ਜਾਂ ਪਹਿਲਾਂ ਵੀ ਇਸ ਤੋਂ?
ਦੇਖੋ, ਕਹਿੰਦੇ ਤੇ ਜਦੋਂ ਵੀ ਇਹਨਾਂ ਨੂੰ ਫੜ ਲਓ, ਹਰ ਵਾਰੀ ਉਹੀ ਕਹਿੰਦਾ ਮੈਂ ਤੇ ਪਹਿਲੀ ਵਾਰੀ ਲਿਆ, ਲੇਕਿਨ ਇਹ ਬੰਦੇ ਕਰਦੇ ਹੁੰਦੇ ਜੀ। ਦੇਖੋ, 1 ਕਿਲੋ 20 ਗ੍ਰਾਮ ਜਿਹੜਾ ਇੱਕ ਕਮਰਸ਼ੀਅਲ ਕੁਆਂਟੀਟੀ ਆ, ਤੁਸੀਂ ਇਹਦੀ ਵੈਲਿਊ ਵੇਖੋ ਇੰਟਰਨੈਸ਼ਨਲ ਮਾਰਕੀਟ 'ਚ ਕਿੰਨੀ ਹੈ। ਸੋ ਅਸੀਂ ਇਹਨਾਂ ਦੀਆਂ ਗੱਲਾਂ ਤੇ ਚਲ ਇੰਨੀ ਇਤਬਾਰ ਕਰਦੇ, ਲੇਕਿਨ ਸਾਡਾ ਕੰਮ ਹੈ ਇਨਵੈਸਟੀਗੇਟ ਕਰਨਾ। ਹੁਣ ਅਸੀਂ ਅੱਗੇ ਪਿੱਛੇ ਬਸ ਇਹੀ ਕੰਮ।
ਸਰ, 12 ਲੱਖ ਦੇ ਕਰੀਬ ਨਸ਼ੀਲੀਆਂ ਗੋਲੀਆਂ ਪੰਜਾਬ ਪੁਲਿਸ ਦੇ FAZILKA ਜ਼ਿਲ੍ਹੇ ਵੱਲੋਂ ਫੜੀਆਂ ਜਾ ਚੁੱਕੀਆਂ ਨੇ। ਇਹ ਕਿੱਥੋਂ ਆਉਂਦੀਆਂ ਨੇ? FAZILKA ਦੇ ਵਿੱਚ ਇੰਨੀ ਭਾਰੀ ਮਾਤਰਾ ਵਿੱਚ ਗੋਲੀਆਂ ਆ ਰਹੀਆਂ, ਕੀ ਇਸ ਗੱਲ ਦਾ ਕੋਈ ਪਤਾ ਲੱਗ ਸਕਿਆ?
ਵੇਖੋ, ਹੁਣ ਤੁਸੀਂ ਵੇਖੋ ਪਿਛਲੇ ਸਮੇਂ ਜਿਹੜੀ ਪ੍ਰੈਗਬਾਲਿਨ ਜਿਹੜੀ ਜ਼ਿਆਦਾ ਜਿਹੜੀ ਆ ਰਹੀ ਹੈ, ਇਹਦਾ ਮਤਲਬ ਇਹ ਹੈ ਵੀ ਜਿਹੜੀ ਇਹਨਾਂ ਨੂੰ ਜਿਹੜੇ ਦੂਜਾ ਚਿੱਟਾ ਨਸ਼ਾ ਕਰਦੇ ਉਹਨੂੰ ਨਹੀਂ ਮਿਲ ਰਿਹਾ। ਐਕਸ਼ਨ ਤੋਂ ਜਿਹੜਾ ਬਹੁਤ ਜ਼ਿਆਦਾ ਹੱਦ ਤੱਕ ਜਿਹੜਾ ਕਰਟੇਲ ਹੋ ਗਿਆ ਜਿਹੜਾ, ਤਾਂ ਹੀ ਉਹ ਲੋਕ ਇੱਧਰ ਪ੍ਰੈਗਬਾਲਿਨ ਵੱਲ ਆ ਰਹੇ ਆ ਸਾਰੇ। ਪਿੰਡਾਂ 'ਚ ਵੀ ਵੇਖੋ, ਜਿਹੜੀਆਂ ਹੁਣ ਪਿੱਛੇ ਵੀ ਅਸੀਂ ਫੜੀ, ਕੱਲ੍ਹ ਫਿਰੋਜ਼ਪੁਰ ਮੇਰੇ ਖਿਆਲ 40-50 ਹਜ਼ਾਰ ਗੋਲੀ ਫੜੀ, ਅੱਜ ਅਸੀਂ ਫੜ ਲਈ ਹੈ। ਸੋ ਇਸ ਤਰ੍ਹਾਂ ਕਰਕੇ ਨਾ ਮਤਲਬ ਵੀ ਐਕਸ਼ਨ ਦਾ ਜਿਹੜਾ ਉਹ ਰਿਜ਼ਲਟ ਤੇ ਮਿਲ ਰਿਹਾ ਵਾ। ਸੋ ਇਸ ਤਰ੍ਹਾਂ ਕਰਕੇ ਜਿਹੜਾ ਅਸੀਂ ਇਹ ਮਤਲਬ ਵੀ ਇਹਦੇ ਤੇ ਵੀ ਕਾਰਵਾਈ ਕਰਦੇ ਹਾਂ ਵੀ ਨਹੀਂ, ਇਹ ਜਿਹੜਾ ਇਹ ਵੀ ਗਲਤ ਹੈ ਪ੍ਰੈਗਬਾਲਿਨ ਲੈਣੀ। ਜਦੋਂ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਸਰਕਾਰ ਵੱਲੋਂ ਫ੍ਰੀ ਫੈਸਿਲਿਟੀਜ਼ ਹੈ ਜਿਹੜੀਆਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਤੁਸੀਂ ਐਡਮਿਸ਼ਨ ਕਰਾ ਲਓ, ਤੁਹਾਡਾ ਕੋਈ ਖਰਚ ਨਹੀਂ ਆ। ਡਿਟੌਕਸ ਕਰਦੇ ਆ 14-15 ਦਿਨ ਲਈ, ਡਿਟੌਕਸ ਤੋਂ ਬਾਅਦ ਤੁਹਾਨੂੰ ਰੀਹੈਬ ਸੈਂਟਰ ਭੇਜ ਦਿੰਦੇ ਆ, ਉੱਥੇ ਤੁਹਾਡਾ ਰੋਟੀ ਪਾਣੀ ਸਾਰਾ ਫ੍ਰੀ ਆ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।